Jalandhar ਵਿਖੇ ਟਰੱਕ ਆਪਰੇਟਰਾਂ ਵੱਲੋਂ ਜਿਹੜਾ ਕਿ ਧਰਨੇ ਦੀ ਕਾਲ ਦਿੱਤੀ ਗਈ ਸੀ। ਹਾਲਾਂਕਿ ਪੁਲਿਸ ਨੇ ਬਹੁਤ ਦਾਅਵੇ ਕੀਤੇ ਸੀਗੇ ਕਿ ਕਿਸੇ ਵੀ ਸੂਰਤ 'ਚ ਧਰਨਾ ਨਹੀਂ ਲੱਗਣ ਦਿੱਤਾ ਜਾਵੇਗਾ, ਮਗਰ ਤਸਵੀਰਾਂ ਤੁਸੀਂ ਦੇਖ ਸਕਦੇ ਹੋ, Jalandhar ਦੇ ਰਾਮਾ ਮੰਡੀ ਚੌਂਕ ਵਿਖੇ ਹੈਪੀ ਸੰਧੂ ਆਪਣੇ ਜਿਹੜੇ ਸਮਰਥਕਾਂ ਦੇ ਨਾਲ ਉਹ ਇੱਥੇ ਪਹੁੰਚ ਗਏ ਨੇ। ਹਾਲਾਂਕਿ ਪੁਲਿਸ ਪ੍ਰਸ਼ਾਸਨ ਵੱਲੋਂ ਵੱਡਾ ਇੱਥੇ ਜ਼ੋਰ ਲਗਾਇਆ ਗਿਆ ਸੀਗਾ ਕਿ ਧਰਨਾ ਪ੍ਰਦਰਸ਼ਨ ਕਿਸੇ ਵੀ ਤਰੀਕੇ ਨਾ ਹੋਵੇ। Jalandhar ਦਾ ਰਾਮਾ ਮੰਡੀ ਜਿਹੜਾ ਚੌਂਕ ਹੁਣ ਜਾਮ ਕਰ ਦਿੱਤਾ ਗਿਆ ਹੈ, ਗੱਡੀਆਂ ਵਿੱਚ ਲਗਾ ਦਿੱਤੀਆਂ ਗਈਆਂ ਨੇ। ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ Jalandhar ਦੇ ਰਾਮਾ ਮੰਡੀ ਚੌਂਕ ਤੋਂ, ਜਿੱਥੇ ਹੈਪੀ ਸੰਧੂ ਹੋਰੀ ਪਹੁੰਚ ਗਏ ਨੇ। ਜਿਹੜੀ ਇੱਕ ਕਾਲ ਦਿੱਤੀ ਗਈ ਸੀਗੀ ਧਰਨੇ ਦੀ, ਉਹ ਕੀਤੀ ਗਈ ਸੀਗੀ।
ਮੋਦੀ ਸਰਕਾਰ।
ਸੰਧੂ ਸਾਹਿਬ, ਪੁਲਿਸ ਨੇ ਦਾਅਵਾ ਕੀਤਾ ਸੀ ਕਿਸੇ ਵੀ ਤਰੀਕੇ ਨਾਲ ਕੋਈ ਧਰਨਾ ਨਹੀਂ ਲੱਗਣ ਦਿੱਤਾ ਜਾਵੇਗਾ। ਤੁਹਾਨੂੰ ਹਾਲੇ ਰੇਡ ਵੀ ਸਵੇਰੇ ਘਰ ਕੀਤੀ ਗਈ ਹੈ, ਕੀ ਕਹਿਣਾ ਚਾਹੋਗੇ?
ਧਰਨਾ ਲਾਉਣ ਲਈ ਕਿਸੇ ਦੀ ਇਜਾਜ਼ਤ ਨਹੀਂ ਲੈਣੀ ਪੈਂਦੀ।
ਹਾਂ
ਟਰੱਕ ਆਪਰੇਟਰ, ਪੰਜਾਬ ਦੇ ਆਪਰੇਟਰ ਆਏ ਆ, ਧਰਨਾ ਲਾਉਣ ਦਾ ਪ੍ਰੋਗਰਾਮ ਦਿੱਤਾ, ਧਰਨਾ ਲਾਉਣਾ ਆ।
ਹਾਂ ਹਾਂ ਹਾਂ
ਧਰਨਾ ਲਾਉਣ ਲਈ ਕਿਸੇ ਤੋਂ ਮਨਜ਼ੂਰੀ ਨਹੀਂ ਮੰਗੀ ਜਾਂਦੀ। ਮੁੱਖ ਮੰਤਰੀ ਪੰਜਾਬ ਇਹ ਕਹਿੰਦੇ ਸੀ ਕਿ ਪੰਜਾਬ ਦੇ ਵਿੱਚ ਗੱਲ ਕਰਨ ਦੀ ਆਜ਼ਾਦੀ ਆ ਸਾਰਿਆਂ ਨੂੰ, ਕਿ ਆਹ ਆਜ਼ਾਦੀ ਆ?
ਹਾਂ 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 ਹਾਂ,
ਘਰਾਂ ਦੇ ਵਿੱਚ ਰੇਡ ਹੋ ਰਹੀ ਹੈ ਸਵੇਰ ਦੀ, ਮੇਰੇ ਘਰਾਂ ਦੇ ਵਿੱਚ ਸਾਰੇ ਟਰੱਕ ਆਪਰੇਟਰਾਂ ਨੂੰ ਡਰਾਇਆ ਜਾ ਰਿਹਾ, ਇਹ ਆਜ਼ਾਦੀ ਆ?
ਬਿਲਕੁਲ।
ਕੋਈ ਗੱਲ ਨਹੀਂ, ਜਿੰਨਾ ਡਰਾਉਣਾ ਡਰਾਓ।
ਸੰਧੂ ਸਾਹਿਬ, ਕੱਲ ਵੀ ਲੋਕਾਂ 'ਚ ਬਹੁਤ ਪੈਨਿਕ ਬਣਿਆ ਸੀਗਾ, ਸਪਲਾਈ ਚੇਨ ਇਫੈਕਟ ਹੋਈ ਸੀ। ਅੱਜ ਹੁਣ ਫੇਰ ਰੋਡ ਜਾਮ ਹੋ ਗਈ ਹੈ, ਕਿਵੇਂ ਵੇਖਦੇ ਪਏ ਹੋ? ਕਿ ਕੋਈ ਗੱਲਬਾਤ ਨਹੀਂ ਹੋਈ ਪ੍ਰਸ਼ਾਸਨ ਨਾਲ ਕਿਸੇ ਸਿੱਟਾ ਨਿਕਲ ਸਕੇ?
ਗੱਲਬਾਤ ਸਰਕਾਰ ਦੀ ਚੱਲਦੀ ਉਹਨਾਂ ਲੋਕਾਂ ਨਾਲ ਚੱਲਦੀ ਜਿਹੜੇ ਸਰਕਾਰ ਦੇ ਦਲਾਲ ਆ, ਸਰਕਾਰ ਦੇ ਦਲਾਲ ਆ। ਮੈਂ ਸ਼ਰੇਆਮ ਕਹੂੰਗਾ, ਸਰਕਾਰ ਦੇ ਦਲਾਲ ਆ। ਕਿਹਨਾਂ ਗੱਲ ਕਰਦੇ ਆ? ਮਲਕੀਤ ਸਿੰਘ ਬੱਲ, ਜਿਹਤੇ 1000 ਕਰੋੜ ਦਾ ਬੈਂਕ ਠੱਗੀ ਦਾ ਮਾਮਲਾ ਦਰਜ ਆ, ਉਹ ਸਾਡੀ ਅਗਵਾਈ ਕਰੂਗਾ, ਪੰਜਾਬ ਦੀ, ਇੰਡੀਆ ਦੀ ਅਗਵਾਈ ਉਹ ਕਰੂਗਾ। ਮੈਂ ਨਹੀਂ ਮੰਨਦਾ ਆਲ ਇੰਡੀਆ ਮੋਟਰ ਕਾਂਗਰਸ ਨੂੰ, ਨਾ ਮੈਂ ਉਹਦੇ ਝੰਡੇ ਥੱਲੇ ਚੱਲਦਾ, ਨਾ ਚੱਲੂੰਗਾ। ਪੰਜਾਬ ਦੇ ਟਰੱਕ ਆਪਰੇਟਰ ਆਪਣੀ ਲੜਾਈ ਲੜਨਗੇ, ਪੰਜਾਬ ਦੇ ਡਰਾਈਵਰ ਵੀਰਾਂ ਦੀ ਲੜਾਈ ਲੜਾਂਗਾ। ਪੰਜਾਬ ਦੇ ਮੈਨੂੰ ਦੁੱਖ ਹੈ ਇਸ ਗੱਲ ਦਾ ਕਿ ਅੱਜ ਕਿਸਾਨ ਜਥੇਬੰਦੀਆਂ ਸੁੱਤੀਆਂ ਪਈਆਂ ਆ। ਜਿਹੜੀ ਲੜਾਈ ਮੈਂ ਲੜ ਰਹੇ ਹਾਂ, ਅਸੀਂ ਪੰਜਾਬ ਦੇ ਟਰੱਕ ਆਪਰੇਟਰਾਂ ਦੀ ਲੜ ਨਹੀਂ ਲੜ ਰਹੇ, ਲੜਾਈ ਲੜ ਰਹੇ ਹਾਂ ਪੰਜਾਬ ਦੇ ਡਰਾਈਵਰ ਵੀਰਾਂ ਦੀ, ਪੰਜਾਬ ਦੀਆਂ ਟਰੱਕ ਦੀਆਂ ਮੰਗਾਂ ਦੀ ਲੈ ਕੇ ਲੜਾਈ ਲੜ ਰਹੇ ਹਾਂ। ਕੀ ਗੱਲ ਆ? ਜਿਹੜੀਆਂ ਕਾਰਾਂ ਆ ਉਹਦਾ ਡਰਾਈਵਰ ਡਰਾਈਵਰ ਨਹੀਂ ਹੁੰਦਾ? ਜਿਹੜੇ ਕਿਸਾਨਾਂ ਦੇ ਟਰੈਕਟਰ ਆ ਉਹਦਾ ਡਰਾਈਵਰ ਡਰਾਈਵਰ ਨਹੀਂ ਹੁੰਦਾ? ਲੜਾਈ ਡਰਾਈਵਰਾਂ ਦੀ ਵੀਰਾਂ ਦੀ ਆ। ਡਰਾਈਵਰਾਂ ਦੇ ਕਰਕੇ ਹੀ ਸਾਡੇ ਪਰਿਵਾਰ ਪਲਦੇ ਆ, ਉਹਨਾਂ ਕਰਕੇ ਅੱਜ ਉਹ ਹੈਗਾ, ਉਹਨਾਂ ਦੀ ਬਦੌਲਤ ਆ।
ਪਰ ਜਿਸ ਤਰੀਕੇ ਨਾਲ ਰੇਡ ਕੀਤੀ ਜਾ ਰਹੀ ਸੀ ਸਵੇਰੇ ਘਰ ਤੋਂ, ਗੱਲਾਂ ਵੀ ਹੁਣੇ ਆਈਆਂ ਕਿ ਨਜ਼ਰਬੰਦ ਕਰ ਦਿੱਤਾ ਗਿਆ ਤੁਹਾਨੂੰ, ਉਹਨੂੰ ਕਿਵੇਂ ਵੇਖਦੇ ਪੁਲਿਸ ਦੀ ਇਸ ਕਾਰਵਾਈ ਨੂੰ?
ਹੈਪੀ ਸੰਧੂ ਨੂੰ ਨਜ਼ਰਬੰਦ ਕਰਨਾ ਇੰਨਾ ਸੌਖਾ ਨਹੀਂ ਕੋਈ। ਠੀਕ ਹੈ, ਪੁਲਿਸ ਆ, ਪ੍ਰਸ਼ਾਸਨ ਹੈ, ਕੁੱਟ ਸਕਦਾ, ਪਰਚਾ ਦੇ ਸਕਦਾ। ਮੈਨੂੰ ਪਰਚਾ ਪੁਰਚਾ ਦੀ ਪਰਵਾਹ ਨਹੀਂ, ਮਲੰਗ ਆਦਮੀ ਆ। ਮੇਰੀ ਰਿਟਾਨਾ ਦੇਖ ਲਓ, ਮੇਰੀ ਜੋ ਹੈ ਜ਼ਮੀਨ ਜਾਇਦਾਦ ਦੇਖ ਲਓ, ਨਾ ਮੈਂ ਰੁਪਈਏ ਦਾ ਕਿਸੇ ਦਾ ਰਵਾਦਾਰ ਹੈਗਾ, ਨਾ ਮੈਂ ਕੋਈ ਗਲਤ ਕੰਮ ਕਰਦਾ। ਬਾਕੀ ਪਰਚਾ ਦੇਣਾ ਪੁਲਿਸ ਦਾ ਕੰਮ ਹੈ, ਸਰਕਾਰ ਦਾ ਕੰਮ ਹੈ, ਦਬਾਉਂਦੀ ਹੈ, ਦਬਾ ਲਵੇ ਵੀ ਕਿਉਂ ਹੈ, ਕਿੰਨੀ ਦੇਰ ਦਬਾ ਲੂ?
ਇੱਥੇ ਹੀ ਧਰਨਾ ਪ੍ਰਦਰਸ਼ਨ ਕਰੋਗੇ ਕਿ ਅੱਗੇ ਜੋ ਸੁੱਚੀ ਪਿੰਡ ਗਈ ਉੱਥੇ ਜਾਓਗੇ?
ਸੁੱਚੀ ਪਿੰਡ ਜਾਵਾਂਗੇ, ਸੁੱਚੀ ਪਿੰਡ ਜਾਵਾਂਗੇ।
ਠੀਕ ਠੀਕ ਹੈ, ਠੀਕ ਹੈ। ਇਹ ਤੁਸੀਂ ਤਸਵੀਰਾਂ ਵੇਖੀਆਂ, ਗੱਲਬਾਤ ਕੀਤੀ ਹੈ ਹੈਪੀ ਸੰਧੂ ਹੋਰਾਂ ਦੇ ਨਾਲ, ਜਿਨ੍ਹਾਂ ਨੇ ਇਹ ਗੱਲ ਸਪਸ਼ਟ ਕਰ ਦਿੱਤੀ ਹੈ ਕਿ ਉਹ ਹੁਣ ਧਰਨਾ ਜਿਹੜਾ ਹੈ ਕਿ ਅੱਗੇ ਲੈ ਕੇ ਜਾਣਗੇ। ਹਾਲਾਂਕਿ ਪੁਲਿਸ ਬਲ, ਪੁਲਿਸ ਪ੍ਰਸ਼ਾਸਨ ਜਿਹੜਾ ਹੈ ਕਿ ਉਹ ਇੱਥੇ ਪਹੁੰਚ ਗਿਆ ਹੋਇਆ ਹੈ ਕਿ ਕਿਸ ਅਰੈਸਟ ਕੀਤਾ ਜਾ ਰਿਹਾ ਹੈ। ਤੁਸੀਂ ਦੇਖ ਸਕਦੇ ਹੋ ਕਿ ਇਸ ਵੇਲੇ ਜਿਹੜਾ ਕਿ ਹੈਪੀ ਸੰਧੂ ਨੂੰ ਹੁਣ ਲੈ ਕੇ ਜਾਇਆ ਜਾ ਰਿਹਾ ਹੈ। ਤੁਸੀਂ ਤਸਵੀਰਾਂ ਦੇਖ ਸਕਦੇ ਹੋ ਕਿ ਹੈਪੀ ਸੰਧੂ ਨੂੰ ਜਿਹੜਾ ਕਿ ਪੁਲਿਸ ਅਰੈਸਟ ਕਰਕੇ ਲੈ ਕੇ ਜਾ ਰਹੀ ਹੈ। ਮੌਕੇ ਦੀਆਂ ਤੁਹਾਨੂੰ ਤਸਵੀਰਾਂ ਇਸ ਵੇਲੇ ਤੁਹਾਨੂੰ ਦਿਖਾ ਰਹੇ ਹਾਂ। ਪੁਲਿਸ ਪ੍ਰਸ਼ਾਸਨ ਕਿਸ ਤਰੀਕੇ ਨਾਲ ਹੋ ਰਿਹਾ। ਦੇਖਿਓ ਸੰਧੂ ਸਾਹਿਬ, ਸੰਧੂ ਸਾਹਿਬ, ਕੀ
ਲਾਓ ਹੱਥ ਕੜੀ, ਲਾਓ, ਲਾਓ ਹੱਥ ਕੜੀਆਂ।
ਕਾਰਵਾਈ
ਸਰਕਾਰ।
ਤੁਸੀਂ ਦੇਖ ਸਕਦੇ ਹੋ ਕਿ ਅਸਲੇ ਤਸਵੀਰਾਂ ਜਿਸ ਤਰੀਕੇ ਦੇ ਨਾਲ ਚੱਲਦੀਆਂ ਪਈਆਂ ਨੇ, Jalandhar ਦੇ ਰਾਮਾ ਮੰਡੀ ਤੋਂ ਤੁਹਾਨੂੰ ਦਿਖਾ ਰਹੇ ਹਾਂ। ਟਰੱਕ ਆਪਰੇਟਰ ਜਿੱਥੇ ਧਰਨਾ ਪ੍ਰਦਰਸ਼ਨ ਕਰਨ ਆਏ ਸੀਗੇ, ਉੱਥੇ ਹੀ ਹੁਣ ਇਹਨਾਂ ਨੂੰ ਜਿਹੜਾ ਕਿ ਇੱਥੇ ਬੈਠ ਗਏ ਨੇ। ਪੁਲਿਸ ਜਿਹੜੀ ਹੈ ਕਿ ਉਹ ਜ਼ੋਰ ਅਜਮਾਇਸ਼ ਵੀ ਜਿਹੜਾ ਕਿ ਕਰਨ ਦੀ ਕੋਸ਼ਿਸ਼ ਜਿਹੜੀ ਕਰ ਰਹੀ ਹੈ। ਹੈਪੀ ਸੰਧੂ ਨੂੰ ਪੁਲਿਸ ਨੇ ਜਿਹੜਾ ਕਿ ਇਸ ਵੇਲੇ ਮੌਕੇ ਤੋਂ ਗ੍ਰਿਫਤਾਰ ਕਰ ਲਿੱਤਾ ਹੈ। ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ। ਹੈਪੀ ਸੰਧੂ ਨੂੰ ਪੁਲਿਸ ਨੇ ਇਸ ਵੇਲੇ ਅਰੈਸਟ ਕਰ ਲਿਆ ਹੈ, ਉਹਨੂੰ ਹੁਣ ਲੈ ਕੇ ਜਾ ਰਹੇ ਨੇ। ਤਸਵੀਰਾਂ Jalandhar ਦੇ ਰਾਮਾ ਮੰਡੀ ਤੋਂ ਦਿਖਾ ਰਹੇ ਹਾਂ। ਪੁਲਿਸ ਪ੍ਰਸ਼ਾਸਨ ਪੂਰੇ ਆਪਣੇ ਬਲ ਦੇ ਨਾਲ ਜਿਹੜਾ ਕਿ ਇੱਥੋਂ ਉਹ ਲੈ ਕੇ ਜਾ ਰਿਹਾ ਹੈਪੀ ਸੰਧੂ ਹੋਰਾਂ ਨੂੰ। ਇੱਥੇ ਬਾਕੀ ਉਹਨਾਂ ਦੇ ਸਮਰਥਕਾਂ ਦੇ ਨਾਲ ਜਿਹੜਾ ਉਹਨਾਂ ਨੂੰ ਲੈ ਕੇ ਜਾਇਆ ਜਾ ਰਿਹਾ ਹੈ। ਪੁਲਿਸ ਪ੍ਰਸ਼ਾਸਨ ਦੇ ਅਧਿਕਾਰੀ, ACP level ਦੇ DSP ਮੌਕੇ ਤੇ ਮੌਜੂਦ ਨੇ। ਹਾਲਾਂਕਿ ਇਸ ਕਾਰਵਾਈ ਦਾ ਜਿਹੜਾ ਹੈ ਕਿ ਪਹਿਲਾਂ ਤੋਂ ਹੀ ਪੁਲਿਸ ਵੱਲੋਂ ਦਾਅਵਾ ਕੀਤਾ ਜਾ ਰਿਹਾ ਸੀ, ਕਿਸੇ ਵੀ ਤਰੀਕੇ ਦੇ ਨਾਲ ਜਿਹੜਾ ਕਿ ਉਹ ਕੋਈ ਧਰਨਾ ਪ੍ਰਦਰਸ਼ਨ ਨਹੀਂ ਕੀਤਾ ਜਾਣ ਦਿੱਤਾ ਜਾਵੇਗਾ, ਪਰ ਜਿਸ ਤਰੀਕੇ ਦੇ ਨਾਲ ਇਹ ਸਾਰੀ ਸਥਿਤੀ ਬਣੀ ਹੈ, ਉਹ ਆਪਣੇ ਆਪ ਦੇ ਵਿੱਚ ਬਹੁਤ ਸਾਰੇ ਜਿਹੜੇ ਸਵਾਲ ਖੜੇ ਕਰਦੀ ਪਈ ਹੈ। ਭਾਰਗੋ ਕੈਂਪ ਥਾਣੇ ਦੀ ਜਿਹੜੀ ਹੈ ਕਿ ਪੁਲਿਸ ਦੀ ਗੱਡੀ ਉਹ ਇੱਥੇ ਹੈਪੀ ਸੰਧੂ ਹੋਰਾਂ ਨੂੰ ਲੈ ਕੇ ਜਾ ਰਹੀ ਹੈ। ਸੰਧੂ ਸਾਹਿਬ, ਤੁਸੀਂ ਦੇਖ ਸਕਦੇ ਹੋ ਤਸਵੀਰਾਂ, Jalandhar ਪੁਲਿਸ ਨੇ ਰਾਮਾ ਮੰਡੀ ਚੌਂਕ ਤੋਂ ਹੈਪੀ ਸੰਧੂ ਹੋਰਾਂ ਨੂੰ ਜਿਹੜਾ ਕਿ ਉਹ ਗ੍ਰਿਫਤਾਰ ਕਰ ਲਿੱਤਾ ਗਿਆ ਹੈ। ਅੱਗੇ ਹੋਰ ਜਿਹੜੇ ਆਗੂ ਗੱਡੀ ਦੇ ਅੱਗੇ ਉਹ ਖੜੇ ਹੋ ਗਏ ਨੇ ਕਿ ਜਿਹੜਾ ਕਿ ਹੈਪੀ ਸੰਧੂ ਹੋਰਾਂ ਨੂੰ ਜਿਹੜਾ ਕਿ ਪ੍ਰੈਸ਼ਰ ਪਾ ਕੇ ਜਿਹੜਾ ਕਿ ਪੁਲਿਸ ਲੈ ਕੇ ਗਈ ਹੈ। ਹਾਲਾਂਕਿ ਬਾਕੀ ਸਮਰਥਕ ਉਹਨਾਂ ਦੇ ਉਰੇ ਹੀ ਇੱਥੇ ਮੌਜੂਦ ਨੇ। ਤਸਵੀਰਾਂ ਸਾਂਝੀਆਂ ਕਰਦੇ ਪਏ ਤੁਹਾਡੇ ਨਾਲ ਰਾਮਾ ਮੰਡੀ ਚੌਂਕ ਤੋਂ ਕਰਦੇ ਪਏ ਹਾਂ, ਜਿੱਥੇ ਸਮਰਥਕਾਂ ਦੇ ਨਾਲ ਜਿਹੜਾ ਕਿ ਹੈਪੀ ਸੰਧੂ ਹੋਰੀ ਜਿਹੜਾ ਕਿ ਮੌਕੇ ਤੇ ਪਹੁੰਚੇ ਸੀ। ਪੁਲਿਸ ਵੱਲੋਂ ਸਵੇਰ ਤੋਂ ਹੀ ਦਾਅਵਾ ਕੀਤਾ ਜਾ ਰਿਹਾ ਸੀ, ਕਿਸੇ ਵੀ ਤਰੀਕੇ ਦੇ ਨਾਲ ਜਿਹੜੀ ਲਾਅ ਐਂਡ ਆਰਡਰ ਦੀ ਜਿਹੜੀ ਸਿਚੁਏਸ਼ਨ ਹੈ ਉਹਨੂੰ ਖਰਾਬ ਨਹੀਂ ਹੋਣ ਦਿੱਤਾ ਜਾਵੇਗਾ। ਹਾਲਾਂਕਿ ਚੌਂਕ ਦੇ ਵਿੱਚ ਜਦੋਂ ਧਰਨਾ ਪ੍ਰਦਰਸ਼ਨ ਕਰਨ ਆਏ ਜਿਹੜੇ ਸਮਰਥਕ ਨੇ, ਉਹਨਾਂ ਦਾ ਰਸ਼ ਜ਼ਰੂਰ ਲੱਗ ਗਿਆ ਵਾ। ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕੀਤੀਆਂ ਨੇ Jalandhar ਦੇ ਰਾਮਾ ਮੰਡੀ ਤੋਂ। ਹੁਣ ਅਗਲਾ ਕੀ ਅਖਤਿਆਰ ਕਰਦੀ ਹੈ, ਇਹ ਜਿਹੜੇ ਸਮਰਥਕ ਉਹਨਾਂ ਨਾਲ ਆਏ ਨੇ ਕਿ ਉਹ ਵੇਖਣਾ ਹੋਏਗਾ। ਪਰ ਤੁਹਾਨੂੰ ਮੈਂ ਅਪਡੇਟ ਦੇ ਰਿਹਾ ਕਿ ਟਰੱਕ ਯੂਨੀਅਨ ਆਪਰੇਟਰ ਦੇ ਪ੍ਰਧਾਨ ਹੈਪੀ ਸੰਧੂ ਹੋਰਾਂ ਨੂੰ ਪੁਲਿਸ ਨੇ ਗ੍ਰਿਫਤਾਰ ਕਰ ਲਿਆ। ਕੁਝ ਦੇਰ ਪਹਿਲਾਂ ਉਹ ਰਾਮਾ ਮੰਡੀ ਚੌਂਕ ਦੇ ਵਿੱਚ ਪਹੁੰਚੇ ਸੀਗੇ, ਗੱਲਬਾਤ ਕੀਤੀ ਸੀਗੀ। ਹਾਲਾਂਕਿ ਪੁਲਿਸ ਤੋਂ ਸਵੇਰ ਤੋਂ ਹੀ ਕਿਹਾ ਜਾ ਰਿਹਾ ਸੀ ਕਿ ਕਿਸੇ ਵੀ ਤਰੀਕੇ ਦੇ ਨਾਲ ਕੋਈ ਲਾਅ ਐਂਡ ਆਰਡਰ ਦੀ ਜਿਹੜੀ ਸਿਚੁਏਸ਼ਨ ਖਰਾਬ ਨਹੀਂ ਹੋਣ ਦਿੱਤੀ ਜਾਏਗੀ। ਕੈਮਰਾ ਪਰਸਨ ਜਗਰੂਪ ਦੇ ਨਾਲ ਪ੍ਰਭਮੀਤ ਸਿੰਘ, PTC news, Jalandhar.